ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Dev Greenland Nursery, Dev live radio, Dev dot nursery ਸਤਵੰਜਾ ਸਤਵੰਜਾ Instagram page ਦੇ ਨਾਲ। ਤੇ ਅੱਜ ਗੱਲ ਕਰਨੀ ਹੈ ਉਹਨਾਂ ਤਿੰਨ ਦਰਖਤਾਂ ਦੀ ਜਿਨ੍ਹਾਂ ਤਿੰਨਾਂ ਨੂੰ ਲਾ ਕੇ ਤਿਰਵੇਣੀ ਬਣਦੀ ਆ ਤੇ ਇਹਦੇ ਅਨੇਕਾਂ ਫਾਇਦੇ ਨੇ ਸਾਡੀ ਸਿਹਤ ਦੇ ਵਾਸਤੇ, ਸਾਡੇ ਘਰ ਸੁੱਖ ਸ਼ਾਂਤੀ ਵਾਸਤੇ, ਕਾਰੋਬਾਰ ਦੇ ਲਈ। ਜਿਹਦੇ ਵਿੱਚ ਪਹਿਲਾ ਦਰਖਤ ਹੈ ਜੀ ਬੋਹੜ, ਦੂਜਾ ਦਰਖਤ ਹੈ ਜੀ ਸਾਡੇ ਕੋਲ ਨਿੰਮ ਤੇ ਤੀਜਾ ਦਰਖਤ ਹੈ ਜੀ ਸਾਡੇ ਕੋਲ ਪਿੱਪਲ ਦਾ। ਸੋ ਤਿੰਨਾਂ ਦੇ ਅਲੱਗ-ਅਲੱਗ ਜਿਹੜੇ ਫਾਇਦੇ ਨੇ, ਜਿਹੜੇ ਤਿੰਨਾਂ ਦੇ ਅਲੱਗ-ਅਲੱਗ ਸਾਡੇ ਕੋਲ ਜਿਹੜੇ ਸਾਨੂੰ ਲਾਭ ਦਿੰਦੇ ਨੇ, ਜਿਹਦੇ ਵਿੱਚ ਜਿਹੜੀ ਨਿੰਮ ਹੈ, ਨਿੰਮ ਸਾਨੂੰ ਸੱਤਰ ਪਰਸੈਂਟ ਜਿਹੜੀ ਆਕਸੀਜਨ ਦਿੰਦੀ ਹੈ। ਨੰਬਰ ਦੋ ਤੇ ਜਿਹੜਾ ਬੋਹੜ ਹੈ, ਬੋਹੜ ਸਾਨੂੰ ਲਗਭਗ ਸੱਠ ਪਰਸੈਂਟ ਆਕਸੀਜਨ ਦਿੰਦਾ ਹੈ ਤੇ ਪਿੱਪਲ ਇਹਨਾਂ ਸਾਰਿਆਂ ਦਾ ਬਾਦਸ਼ਾਹ ਹੈ ਔਰ ਪੂਜਣਯੋਗ ਹੈ। ਲੋਕ ਤਾਂ ਪੂਜਾ ਕਰਦੇ ਹੈ ਕਿਉਂਕਿ ਚੌਵੀ ਘੰਟੇ ਇਹ ਜਿਹੜਾ ਆਕਸੀਜਨ ਦਿੰਦਾ ਹੈ ਪਿੱਪਲ, ਇਹ ਕਦੇ ਵੀ ਕਾਰਬਨ ਡਾਈਆਕਸਾਈਡ ਨਹੀਂ ਛੱਡਦਾ। ਸੋ ਜਿੱਥੇ ਪਿੱਪਲ ਹੈ ਉੱਥੇ ਹਮੇਸ਼ਾ ਦੇ ਵਾਸਤੇ ਇਹ ਚੀਜ਼ ਵੇਖੀ ਗਈ ਹੈ ਕਿ ਉਸ ਪਰਮਾਤਮਾ ਦੇ ਦੇਹ ਅਰੋਗਤਾ ਹਮੇਸ਼ਾ ਰਹਿੰਦੀ ਹੈ। ਸੋ ਉਸ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ। ਤੇ ਇਹਦੇ ਨਾਲ ਜੇ ਨਿੰਮ ਤੇ ਬੋਹੜ ਦੋਨੋਂ ਲਾ ਕੇ ਤਰਵੈਣੀ ਬਣ ਜਾਏ। ਤਰਵੈਣੀ ਬਾਰੇ ਅੱਜ ਜਾਣਕਾਰੀ ਦੇਣੀ ਹੈ, ਤਰਵੈਣੀ ਕਿਵੇਂ ਲਾਉਣੀ ਹੈ, ਕਿਹੜੀ ਨਿੰਮ ਦੇ ਵਿੱਚ ਆਪਾਂ ਨੇ ਪਿੱਪਲ ਲਾਉਣਾ ਹੈ, ਕਿਹੜੀ ਨਿੰਮ ਦਿਸ਼ਾ ਦੇ ਵਿੱਚ ਆਪਾਂ ਬੋਹੜ ਲਾਉਣੀ ਹੈ, ਕਿਹੜੀ ਦਿਸ਼ਾ ਦੇ ਵਿੱਚ ਆਪਾਂ ਨਿੰਮ ਲਾਉਣੀ ਹੈ। ਦਿਸ਼ਾਵਾਂ ਦੇ ਵਿੱਚ ਕੋਈ ਵਹਿਮ ਨਹੀਂ ਮੈਂ ਪਾ ਰਿਹਾ, ਦਿਸ਼ਾਵਾਂ ਦੇ ਵੀ ਬੜੇ ਕਾਰਨ ਨੇ ਵਾਤਾਵਰਨ ਨੂੰ ਸਹੀ ਕਰਨ ਦੇ ਲਈ। ਜਿਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ, ਜਿਹੜਾ ਬੋਹੜ ਹੈ ਉਹ ਪੂਰਬ ਦੇ ਵੱਲ ਲੱਗੂਗਾ, ਪੂਰਬ ਵਾਲੇ ਪਾਸੇ ਜਿਹੜੀ ਤਰਵੈਣੀ ਬਣੂਗੀ, ਤਰਵੈਣੀ ਇਸ ਤਰ੍ਹਾਂ ਸਮੋਸਾ ਟਾਈਪ ਬਣੂਗੀ। ਜਿਹੜਾ ਪਿੱਪਲ ਹੈ ਉਹ ਜਿਹੜਾ ਲੱਗੂਗਾ ਆਪਣੇ ਉੱਤਰ ਦੇ ਵਿੱਚ ਤੇ ਬੋਹੜ ਹਮੇਸ਼ਾ ਲੱਗਦੀ ਹੈ ਪੂਰਬ ਵਾਲੇ ਪਾਸੇ ਤੇ ਜਿਹੜਾ ਨਿੰਮ ਦਾ ਰੁੱਖ ਹੈ ਪੱਛਮ ਵਾਲੇ ਪਾਸੇ। ਹੁਣ ਤੁਸੀਂ ਪੁੱਛੋਗੇ ਵੀ ਇਹ ਜਿਹੜਾ ਬੋਹੜ ਹੈ ਇਹ ਪੂਰਬ ਵਾਲੇ ਪਾਸੇ ਕਿਉਂ? ਇਹਦਾ ਕੋਈ ਵਹਿਮ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਧੁੱਪ ਨੂੰ ਆਪਣੇ ਵਿੱਚ ਸੋਖਣਾ ਹੁੰਦਾ ਹੈ। ਜਦੋਂ ਪੂਰਬ ਵਾਲੇ ਪਾਸੋਂ ਜਦੋਂ ਜਿਹੜਾ ਸੂਰਜ ਸੁਬਾਹ ਨੂੰ ਚੜ੍ਹਦਾ ਹੈ ਤਾਂ ਉਸ ਵੇਲੇ ਜਿਹੜੇ ਇਹਦੇ ਪੱਤੇ ਹੈ ਉਹ ਮੋਟੇ ਹੁੰਦੇ ਹੈ, ਉਹ ਧੁੱਪ ਨੂੰ ਸੋਖ ਸੋਖ ਲੈਂਦੇ ਹੈ, ਯਾਨੀ ਕਿ ਉਹਦੀ ਧੁੱਪ ਸਹਿਣ ਕਰਨ ਦੀ ਸਮਰੱਥਾ ਹੁੰਦੀ ਹੈ। ਹਮੇਸ਼ਾ ਹੀ ਪੂਰਬ ਵਾਲੇ ਪਾਸੋਂ ਜਿਹੜਾ ਸੂਰਜ ਘੁੰਮਦਾ ਹੈ ਪੱਛਮ ਦਿਸ਼ਾ ਦੇ ਵੱਲ, ਤੇ ਲਹਿੰਦੀ ਧੁੱਪ ਜਿਹੜੀ ਹੈ ਜਦੋਂ ਘਟ ਜਾਂਦੀ ਹੈ, ਠੰਡਾ ਵੇਲਾ ਹੁੰਦਾ, ਤਾਂ ਉਦੋਂ ਨਿੰਮ ਨੂੰ ਤਾਂ ਬੈਕ ਸਾਈਡ ਤੇ ਲਗਾਇਆ ਗਿਆ ਹੈ ਤੇ ਜਿਹੜੀ ਉੱਤਰ ਦੇ ਵਿੱਚ ਪਿੱਪਲ ਤੇ ਬੋਹੜ ਦੇ ਪੂਰਬ ਦੇ ਵਿੱਚ ਬੋਹੜ ਲਗਾਈ ਗਈ ਹੈ। ਔਰ ਜਦੋਂ ਪੂਰਬ ਦੇ ਵੱਲੋਂ ਧੁੱਪ ਨੂੰ ਕੰਟਰੋਲ ਕਰਦਾ ਹੈ ਜਿਹੜਾ ਇਹ ਬੋਹੜ ਹੈ। ਔਰ ਜਿਹੜਾ ਪਿੱਪਲ ਹੈ, ਇਹ ਉੱਤਰ ਦਿਸ਼ਾ ਦੇ ਵੱਲੋਂ ਜਦੋਂ ਉਧਰੋਂ ਪਹਾੜੀ ਏਰੀਏ ਦੇ ਵਿੱਚੋਂ ਠੰਡੀ ਹਵਾ ਜਿਹੜੀ ਚੱਲਦੀ ਹੈ, ਤਾਂ ਉਦੋਂ ਭਾਵੇਂ ਧੁੱਪ ਜਿੰਨੀ ਮਰਜ਼ੀ ਹੋਵੇ, ਇਹ ਉਸ ਨੂੰ ਬਿਲਕੁਲ ਸ਼ੁੱਧ ਕਰਕੇ ਸਾਡੇ ਫੇਫੜਿਆਂ ਤੱਕ ਪਹੁੰਚਾਉਂਦਾ ਹੈ। ਸੋ ਬੜੀਆਂ ਵੱਡੀਆਂ ਜਾਣਕਾਰੀਆਂ ਨੇ ਇਕੱਤਰ ਕੀਤੀਆਂ ਨੇ, ਤੁਹਾਡੇ ਨਾਲ ਮੈਂ ਇਹ ਸਾਂਝਾ ਕਰ ਰਿਹਾ। ਹੁਣ ਇਹਨਾਂ ਤਿੰਨਾਂ ਰੁੱਖਾਂ ਨੂੰ ਵਿਸ਼ਨੂੰ, ਬ੍ਰਹਮਾ, ਮਹੇਸ਼, ਤਿੰਨਾਂ ਦਾ ਇਹਨਾਂ ਨੂੰ ਦਰਜਾ ਦਿੱਤਾ ਗਿਆ ਹੈ ਉਹਨਾਂ ਮਹਾਂਪੁਰਸ਼ਾਂ ਦੇ ਬਰਾਬਰ। ਔਰ ਪਿੱਪਲ ਨੂੰ ਹੁਣ ਕਿਉਂ ਲੋਕ ਪੂਜਦੇ ਹੈ? ਇਹਦੇ ਵਿੱਚ ਕੋਈ ਭੂਤ ਪ੍ਰੇਤਾਂ ਵਾਲੀ ਗੱਲ ਨਹੀਂ। ਕਾਰਨ ਕੀ ਹੈ ਕਿ ਜਿੰਨੇ ਵੀ ਤਕਰੀਬਨ ਮਹਾਰਿਸ਼ੀ ਹੋਏ ਨੇ, ਜਿਨ੍ਹਾਂ ਦੇ ਵਿੱਚ ਮਹਾਤਮਾ ਬੁੱਧ ਵੀ ਸ਼ਾਮਲ ਹੈ, ਉਹਨਾਂ ਨੇ ਆਪਣੀ ਸਾਰੀ ਉਮਰ ਦੀ ਭਗਤੀ ਪਿੱਪਲ ਦੇ ਰੁੱਖ ਥੱਲੇ ਹੀ ਬਹਿ ਕੇ ਕੀਤੀ। ਕਿਉਂ ਕੀਤੀ? ਉਹਦਾ ਇੱਕ ਬੜਾ ਉਹਦੇ ਪਿੱਛੇ ਕਾਰਨ ਰਿਹਾ ਹੈ, ਕਿਉਂਕਿ ਚੌਵੀ ਘੰਟੇ ਆਕਸੀਜਨ ਦੇਣ ਵਾਲਾ ਇਹ ਜਿਹੜਾ ਰੁੱਖ ਹੈ ਪਿੱਪਲ, ਸੋ ਹਮੇਸ਼ਾ ਹੀ ਆਕਸੀਜਨ ਦਿੰਦਾ। ਜਿੱਥੇ ਉਹ ਰਿਸ਼ੀ ਮੁਨੀ ਆਪਣੀ ਭਗਤੀ ਕਰਦੇ ਸੀਗੇ, ਸੋ ਉੱਥੇ ਜ਼ਿਆਦਾ ਜਿਹੜਾ ਖਾਣ ਪੀਣ ਦੀ ਲੋੜ ਜਿਹੜੀ ਉਹਦੀ ਪੂਰਤੀ ਸੀਗੀ, ਆਕਸੀਜਨ ਕਰਦੀ ਸੀਗੀ। ਸੋ ਇਸ ਕਰਕੇ ਜਿੱਥੇ ਵੀ ਰੁੱਖ ਲਾਉਣੇ ਆਪਾਂ ਆਪਾਂ ਕਈ ਵਾਰ ਕਹਿੰਦੇ ਵੀ ਦਸ ਰੁੱਖ ਲਾ ਤੇ ਪੰਦਰਾਂ ਲੱਖ ਰੁੱਖ ਲਾ ਤੇ, ਪਰ ਆਪਾਂ ਤਰਵੈਣੀ ਅੱਜ ਤੱਕ ਨਹੀਂ ਲਾਈ। ਸਰਕਾਰ ਤਰਵੈਣੀ ਲਗਾ ਰਹੀ ਹੈ, ਮੈਂ ਕੱਲ੍ਹ ਵੀ ਦੇਖ ਰਿਹਾ ਸੀ ਮਾਮੂ ਜੀ ਅੱਡੇ ਤੇ ਤਰਵੈਣੀ ਲਾ ਰਹੇ ਸੀ, ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਤਰਵੈਣੀ ਕਿੱਦਾਂ ਲੱਗਣੀ ਹੈ। ਹੁਣ ਤਿੰਨ ਫੁੱਟ ਦੇ ਖੱਡੇ ਦੇ ਵਿੱਚ ਤਿੰਨੋਂ ਰੁੱਖ ਲਾ ਰਹੇ ਹੈ। ਵੇਖੋ ਉਹ ਕਿੰਨਾ ਕੁ ਮੈਂ ਉਹਨੂੰ ਸਹੀ ਸਮਝਾਂਗਾ ਕਿ ਤਿੰਨ ਫੁੱਟ ਦਾ ਰੁੱਖ ਦੇ ਵਿੱਚ ਉਹਦਾ ਜਿਹੜਾ ਤਣਾ ਹੈ ਇਕੱਲਾ ਨਿੰਮ ਦੇ ਤਿੰਨ ਫੁੱਟ ਹੋ ਜਾਣਾ ਹੈ। ਜਿਹੜੀ ਬੋਹੜ ਹੈ ਘੱਟ ਤੋਂ ਘੱਟ ਉਹ ਦਸ ਫੁੱਟ ਦੇ ਵਿੱਚ ਫੈਲਦੀ ਹੈ, ਜੇ ਉਹਨੂੰ ਸਕੁਏਅਰ ਫੁੱਟ ਦੇ ਹਿਸਾਬ ਨਾਲ ਲਾਈਏ ਇੰਨਾ ਪਿੱਪਲ ਫੈਲ ਜਾਂਦਾ ਹੈ। ਤੇ ਦੱਸੋ ਤਰਵੈਣੀ ਫਿਰ ਕਾਹਦੀ ਰਹਿ ਗਈ? ਘੱਟ ਤੋਂ ਘੱਟ ਜਿਹੜੇ ਤਿੰਨ ਰੁੱਖ ਲਾਉਣੇ ਆ, ਜਿੱਥੇ ਆਪਾਂ ਬੋਹੜ ਲਾਉਣਾ ਹੈ, ਬੋਹੜ ਦੇ ਨਾਲ ਪਿੱਪਲ ਲਾਉਣਾ ਹੈ, ਤਾਂ ਘੱਟ ਤੋਂ ਘੱਟ ਇਹ ਸਮੋਸਾ ਟਾਈਪ ਲੱਗਣੀ ਹੈ, ਜਿਹਦੇ ਵਿੱਚ ਮੈਂ ਪਹਿਲਾਂ ਦੱਸ ਚੁੱਕਿਆ ਵੀ ਪੂਰਬ ਵਾਲੇ ਪਾਸੇ ਬੋਹੜ ਲੱਗੂਗਾ ਤੇ ਨਿੰਮ ਲੱਗਣੀ ਹੈ ਪੱਛਮ ਵਾਲੇ ਪਾਸੇ, ਤੇ ਉੱਤਰ ਵਾਲੇ ਪਾਸੇ ਪਿੱਪਲ ਲੱਗੂਗਾ। ਤਾਂ ਇਹਨਾਂ ਦਾ ਘੱਟ ਤੋਂ ਘੱਟ ਜਿਹੜਾ ਫਾਸਲਾ ਹੈ ਆਪਸ ਦੇ ਵਿੱਚ ਦਸ ਫੁੱਟ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਇਹਨਾਂ ਦਾ ਵਿਕਾਸ ਹੋਊਗਾ, ਉੱਪਰ ਜਾ ਕੇ ਇਹ ਜਿਹੜੇ ਵਧਣਗੇ। ਸੋ ਇਸ ਕਰਕੇ ਇਹਨਾਂ ਦੇ ਹੋਰ ਵੀ ਹੁਣ ਫਾਇਦਿਆਂ ਦੀ ਗੱਲ ਕਰੀਏ ਤਾਂ ਨਿੰਮ ਜਿਹੜੀ ਹੈ ਉਹ ਪਹਿਲੇ ਨੰਬਰ ਤੇ ਕਿਉਂ ਆਉਂਦੀ ਹੈ? ਕਿਉਂਕਿ ਅੱਜ ਤੋਂ ਜੇ ਵੀਹ ਸਾਲ ਪਿੱਛੇ ਚੱਲੀਏ, ਮੈਂ ਆਪਦੇ ਪਿੰਡ ਵੱਲ ਹੀ ਦੇਖਾਂ ਤਾਂ ਮੇਰੇ ਹਿਸਾਬ ਨਾਲ ਹਰੇਕ ਚੌਂਕੇ ਦੇ ਉੱਪਰ ਜਿਹੜਾ ਨਿੰਮ ਦਾ ਦਰਖਤ ਹੋਇਆ ਕਰਦਾ ਸੀ। ਜਦੋਂ ਫਰਵਰੀ ਮਾਰਚ ਦੇ ਵਿੱਚ ਇਹਨਾਂ ਨੂੰ ਫੁੱਲ ਆਉਂਦੇ ਆ ਟੇਟੀਆਂ ਬਣਨ ਤੋਂ ਪਹਿਲਾਂ, ਤਾਂ ਉਦੋਂ ਜਿਹੜੇ ਫੁੱਲਾਂ ਦੀ ਸੁਗੰਧ ਹੈ ਉਹ ਤਕਰੀਬਨ ਦੋ ਮਹੀਨੇ ਅਸੀਂ ਸਾਹ ਰਾਹੀਂ ਅੰਦਰ ਲੈਂਦੇ ਸੀਗੇ, ਜਿਹਦੇ ਨਾਲ ਸਾਨੂੰ ਚਮੜੀ ਦਾ ਕੋਈ ਰੋਗ ਨਹੀਂ ਹੁੰਦਾ ਸੀਗਾ।
ਸੋ ਉਹਦੇ ਨਾਲ ਕਈ ਸਾਨੂੰ ਹੋਰ ਵੀ ਜਿਹੜੇ ਫਾਇਦੇ ਹੁੰਦੇ ਸੀਗੇ। ਇਹਦੀਆਂ ਨਮੋਲੀਆਂ ਖਾਣ ਦੇ ਨਾਲ ਜਿਹੜੀ ਤੁਹਾਡੇ ਜਿਹੜੇ ਆ ਛਾਈਆਂ, ਕਿੱਲ ਹੈ, ਪਿੰਪਲ ਹੈ, ਜ਼ਖਮ ਜਿਹੜੇ, ਉਹਨੂੰ ਧੋਣ ਵਾਸਤੇ ਨਿੰਮ ਜਿਹੜੀ ਕੰਮ ਆਉਂਦੀ ਸੀਗੀ। ਅੱਜ ਨਿੰਮ ਭਾਲਿਆਂ ਨਹੀਂ ਲੱਭਦੀ। ਪਿੰਡਾਂ ਵਿੱਚ ਤਾਂ ਹਾਲੇ ਕਿਤੇ ਟਾਵਾਂ ਢੇਰ ਮਿਲ ਜਾਂਦੀ ਹੈ, ਪਰ ਜੇ ਕਿਸੇ ਨੂੰ ਕਹੀਏ ਵੀ ਤੇਰੇ ਜ਼ਖਮ ਹੋ ਗਿਆ, ਉਹਨੂੰ ਧੋਣ ਦੇ ਵਾਸਤੇ ਅੱਜ ਲੋਕ ਆਰਟੀਫਿਸ਼ੀਅਲ ਜ਼ਮਾਨਾ ਆ ਗਿਆ, ਲੋਕ ਡਿਟੋਲ ਵਰਤਣ ਲੱਗ ਗਏ। ਔਰ ਪਹਿਲਾਂ ਜਦੋਂ ਜਨੇਪਾ ਹੋਇਆ ਕਰਦਾ ਸੀ, ਜਦੋਂ ਲੇਡੀਜ਼ ਦੇ ਬੱਚਾ ਹੁੰਦਾ ਸੀ, ਤਾਂ ਉਹਨੂੰ ਜਿਹੜਾ ਉਹਦੇ ਨਿੰਮ ਦੇ ਨਾਲ ਥੋੜ੍ਹਾ ਜਿਹਾ ਵਿੱਚ ਨਮਕ ਪਾ ਕੇ, ਚੁਟਕੀ ਭਰ ਗਰਮ ਕਰਕੇ ਉਹਦਾ ਜਨੇਪੇ ਵੇਲੇ ਉਹਨੂੰ ਧੋਇਆ ਕਰਦੇ ਸੀ। ਪਸ਼ੂਆਂ ਨੂੰ ਤਾਂ ਲੋਕੀ ਅੱਜ ਕੱਲ੍ਹ ਵੀ ਧੋਂਦੇ ਆ, ਪਰ ਨਿੰਮ ਭਾਲਿਆਂ ਨਹੀਂ ਥਿਆਉਂਦੀ। ਸੋ ਨਿੰਮ ਦੇ ਨਾਲ ਨਾਲ ਆਪਾਂ ਬੋਹੜ ਵੀ ਲਾਈਏ। ਵੇਖੋ ਏਸੀ ਕਿੰਨੇ ਹੋ ਗਏ ਆ ਪਿੰਡਾਂ ਦੇ ਵਿੱਚ, ਕਿੰਨੀ ਗਰਮਾਇਸ਼ ਉਹ ਛੱਡ ਰਿਹਾ ਔਰ ਕਿੰਨਾ ਕੁਛ ਉਹ ਜਿਹੜਾ ਗਲਤ ਹੋ ਰਿਹਾ। ਅੰਦਰ ਤਾਂ ਠੰਡ ਹੈ, ਪਰ ਉੱਪਰਲੇ ਪਾਸੇ ਵੀ ਕਦੇ ਨਿਗਾਹ ਮਾਰੋ, ਜਿੱਥੇ ਉਹਦਾ ਕੰਡੈਂਸਰ ਜਾਂ ਉੱਤੇ ਪਿਆ, ਉੱਥੋਂ ਕਿੰਨੀ ਉਹ ਗਰਮੀ ਛੱਡ ਰਿਹਾ। ਸੋ ਨੰਬਰ ਦੋ, ਸਭ ਤੋਂ ਵੱਡੀ ਕਮੀ ਕਿਉਂ ਅੱਜ ਦੋ ਹਜ਼ਾਰ ਚੌਵੀ 'ਚ ਬੈਠੇ ਆ ਔਰ ਜਿਹੜੀ ਆਕਸੀਜਨ ਹੈ ਉਹ ਜਿਹੜੀ ਹੈ ਹਵਾ ਦੇ ਵਿੱਚ ਨਮੀ ਦਸ ਪਰਸੈਂਟ ਰਹਿ ਗਈ, ਬੜੀ ਹੈਰਾਨੀ ਵਾਲੀ ਗੱਲ ਹੈ। ਆਉਂਦੇ ਸਾਲ ਮੈਨੂੰ ਲੱਗਦਾ ਵੀ ਟੈਂਪਰੇਚਰ ਸ਼ੁਰੂ ਹੀ ਪੰਜਾਹ ਤੋਂ ਹੋਊਗਾ। ਔਰ ਖਾਸ ਕਰਕੇ ਜਿਹੜੇ ਹਾਈਵੇ ਸਰਕਾਰ ਨੇ ਬਣਾਇਆ ਹੈ, ਉੱਥੇ ਮਜਬੂਰੀ ਗਿਣ ਲਓ ਸਰਕਾਰ ਦੀ, ਕਿਉਂਕਿ ਜਨਸੰਖਿਆ ਵੱਧ ਰਹੀ ਹੈ, ਵਹੀਕਲ ਵੱਧ ਰਿਹਾ ਹੈ। ਉਹ ਜਿਹੜੇ ਪੰਜਾਹ ਪੰਜਾਹ ਸੱਠ ਸੱਠ ਸਾਲ ਪੁਰਾਣੇ ਦਰਖਤ ਪੱਟੇ ਗਏ ਹੈ, ਉਹਨਾਂ ਦੀ ਪੂਰਤੀ ਬੜੇ ਸਾਲ ਲੱਗਣਗੇ। ਇਸ ਕਰਕੇ ਹਰੇਕ ਵੀਰ ਨੂੰ, ਭੈਣ ਨੂੰ, ਬੱਚੇ ਨੂੰ ਬੇਨਤੀ ਕਿ ਆਪਾਂ ਜਿੱਥੇ ਵੀ ਰੁੱਖ ਲਾਉਣੇ ਆ, ਜੇ ਤਿੰਨ ਘੱਟੋ ਘੱਟ ਰੁੱਖ ਲਾਉਣੇ ਆ ਤਾਂ ਉੱਥੇ ਤਰਵੈਣੀ ਲਾਈ ਜਾਏ, ਜਿਹਦੇ ਵਿੱਚ ਨਿੰਮ, ਬੋਹੜ ਤੇ ਪਿੱਪਲ। ਔਰ ਜਿਸ ਘਰ ਦੇ ਵਿੱਚ ਇਹ ਚੀਜ਼ਾਂ ਤਿੰਨ ਲੱਗ ਗਈਆਂ, ਹੁਣ ਜਿਹੜਾ ਬੋਹੜ ਹੈ, ਜੇ ਅਸੀਂ ਅਧਿਆਤਮਿਕ ਦੇ ਹਿਸਾਬ ਦੇ ਨਾਲ ਚੱਲੀਏ ਤਾਂ ਬੋਹੜ ਲੰਬੀ ਉਮਰ ਦਾ ਪ੍ਰਤੀਕ ਜਿਹੜਾ ਮੰਨਿਆ ਜਾਂਦਾ, ਕਿਤੇ ਨਾ ਕਿਤੇ ਪਰਿਵਾਰ ਤੇ ਵੀ ਉਹ ਚੀਜ਼ਾਂ ਅਸਰ ਛੱਡਦੀਆਂ। ਉੱਦਾਂ ਪਿੱਪਲ ਹੈ, ਪਿੱਪਲ ਨੂੰ ਲੋਕ ਕਿਉਂ ਪੂਜਦੇ ਹੈ, ਇਹਨੂੰ ਅੰਧ ਵਿਸ਼ਵਾਸ ਨਾ ਗਿਣਿਓ, ਕਿਉਂਕਿ ਚੌਵੀ ਘੰਟੇ ਸਾਨੂੰ ਆਕਸੀਜਨ ਦਿੰਦਾ ਹੈ। ਸੋ ਨਿੰਮ ਬਾਰੇ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਇਹਦੇ ਮੈਡੀਸਨ ਦੇ ਵਿੱਚ ਬੜੇ ਜ਼ਿਆਦਾ ਫਾਇਦੇ ਹੈ। ਹੁਣ ਜਿਵੇਂ ਬੋਹੜ ਹੈ, ਬੋਹੜ ਦੀਆਂ ਜਿਹੜੀਆਂ ਅੱਗੋਂ ਵਾਲੀਆਂ ਕੋਪਲਾਂ ਹੁੰਦੀਆਂ ਉਹ ਵੀ ਕੰਮ ਦਿੰਦੀ ਹੈ। ਜਿਹੜਾ ਇਹਦਾ ਫਲ ਹੁੰਦਾ ਹੈ ਉਹ ਵੀ ਬੜਾ ਜ਼ਿਆਦਾ ਮਰਦਾਂ ਦੇ ਵਾਸਤੇ ਗਿਣ ਲਓ ਜਾਂ ਪੂਰੇ ਪਰਿਵਾਰ ਦੇ ਵਾਸਤੇ ਬੜਾ ਉਹਦਾ ਦੁੱਧ ਤੱਕ ਜਿਹੜਾ ਆਪ ਨੂੰ ਕੰਮ ਦਿੰਦਾ। ਸੋ ਜੇ ਆਪਾਂ ਇਹਨਾਂ ਦੇ ਗੁਣ ਗਿਣਨ ਲੱਗ ਗਏ, ਨਿੰਮ ਦੇ, ਬੋਹੜ ਦੇ, ਪਿੱਪਲ ਦੇ, ਤਾਂ ਬੜੇ ਜ਼ਿਆਦਾ ਗੁਣ ਇਹਨਾਂ ਦੇ। ਹੁਣ ਨਿੰਮ ਜਿਹੜੀ ਬੋਹੜ ਦੀ ਦਾੜੀ ਹੈ ਤੇ ਪਿੱਪਲ ਦੀ ਦਾੜੀ ਆ, ਉਹ ਵੀ ਬੜੇ ਵੱਡੇ ਜਿਹੜੇ ਰੋਗਾਂ ਦੇ ਵਿੱਚ ਕੰਮ ਕਰਦੀ ਹੈ। ਤੇ ਪਿੱਪਲ ਦੀ ਤਾਂ ਬਹੁਤ ਘੱਟ ਮਿਲਦੀ ਹੈ, ਬੋਹੜ ਦੀ ਆਮ ਮਿਲ ਜਾਂਦੀ ਹੈ। ਸੋ ਆਪਾਂ ਜਿੱਥੇ ਵੀ ਲਾਉਣਾ, ਜੇ ਤਿੰਨ ਰੁੱਖ ਲਾਉਣੇ ਆ ਤਾਂ ਉੱਥੇ ਤਰਵੈਣੀ ਲਾਈਏ। ਘੱਟ ਤੋਂ ਘੱਟ ਆਪਾਂ ਤਰਵੈਣੀ ਜਿਹੜੀ ਹੈ ਉਹ ਦਸ ਬਾਏ ਦਸ ਤੇ ਰੱਖਣੀ ਹੈ।
ਤੇ ਇਹਨੇ ਜਿਹੜਾ ਹੈ ਸਮੋਸਾ ਟਾਈਪ ਲੱਗਣਾ ਹੈ। ਆਹ ਚੀਜ਼ ਇਹਦੀ ਬਣਨੀ ਹੈ, ਇੱਕ ਪਾਸੇ ਤਿਕੋਣਾ ਜਿਵੇਂ ਸਮੋਸਾ ਹੁੰਦਾ ਹੈ। ਸੋ ਦਿਸ਼ਾਵਾਂ ਤੁਹਾਨੂੰ ਮੈਂ ਦੱਸਤੀਆਂ ਨੇ। ਦਿਸ਼ਾਵਾਂ ਦੇ ਵਿੱਚ ਸਿਰਫ ਧੁੱਪ ਦਾ ਹੀ ਹੈ ਵੀ ਧੁੱਪ ਜਿਹੜੇ ਪਾਸੋਂ ਪੈਂਦੀ ਉਹ ਬੋਹੜ ਉਸ ਪਾਸੇ ਲਗਾਈ ਜਾਵੇ, ਕਿਉਂਕਿ ਆਹ ਦੇਖੋ ਬੋਹੜ ਦਾ ਜਿਹੜਾ ਪੱਤਾ ਬੜਾ ਸਖਤ ਹੁੰਦਾ ਹੈ। ਇਹ ਤਾਂ ਜਿਹੜੇ ਲਿਖਣ ਵਾਲਿਆਂ ਨੂੰ ਗੀਤਾਂ ਦੇ ਵਿੱਚ ਜਿਵੇਂ ਦਾ ਅਕਸਰ ਜ਼ਿਕਰ ਆਉਂਦਾ ਹੈ ਕਿ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਮ ਸਹਾਰੇ ਇੱਕੋ ਜਿਹੇ। ਕਹਿਣ ਦਾ ਭਾਵ ਵੀ ਇਹ ਉਹਨਾਂ ਦੇ ਬਰਾਬਰ ਹੀ, ਜਿਵੇਂ ਮਾਂ ਨੂੰ ਪੁੱਤ ਪਿਆਰਾ ਹੁੰਦਾ, ਔਰ ਇਹ ਇੰਨਾ ਪੱਤਾ ਇਹਦਾ ਹਾਰਡ ਬਣਿਆ, ਠੰਡ ਨੂੰ ਵੀ ਜਰਦਾ ਹੈ ਔਰ ਗਰਮੀ ਦੇ ਵਿੱਚ ਵੀ ਕੰਮ ਕਰਦਾ। ਇਸ ਕਰਕੇ ਇਹਨੂੰ ਇਹਨੂੰ ਜਿਹੜਾ ਪੂਰਬ ਵਾਲੇ ਪਾਸੇ ਲਾਇਆ ਜਾਂਦਾ ਹੈ, ਜਿੱਧਰੋਂ ਜ਼ਿਆਦਾ ਧੁੱਪ ਘੁੰਮਦੀ ਹੈ। ਸੋ ਤਰਵੈਣੀ ਲਾਓ। ਤਰਵੈਣੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੋ ਵੀ ਰੁੱਖ ਲਾਉਣਾ, ਖੱਡਾ ਘੱਟ ਤੋਂ ਘੱਟ ਤਿੰਨ ਬਾਏ ਤਿੰਨ ਤੋਂ ਘੱਟ ਨਾ ਲਾਇਆ ਕਰੋ, ਕਿਉਂਕਿ ਆਉਣ ਵਾਲੇ ਜਿਹੜੀ ਉਹਦੇ ਤਿੰਨ ਚਾਰ ਸਾਲ ਨੇ, ਉਹਨੇ ਜਿੱਥੇ ਗਰੋਥ ਕਰਨੀ ਹੈ ਤੇ ਉਹਨੂੰ ਉਹ ਖੱਡਾ ਬਹੁਤ ਜ਼ਰੂਰੀ ਹੈ। ਸੋ ਜੇ ਜਿੱਥੇ ਬੋਹੜ ਪਿੱਪਲ ਲਾਉਣਾ ਹੈ, ਉਹਦੇ ਥੱਲੇ ਦੋ ਚਾਰ ਪਿੱਲੀਆਂ ਇੱਟਾਂ ਕੁੱਟ ਕੇ ਜ਼ਰੂਰ ਪਾਇਆ ਕਰੋ, ਜਿਹੜੀਆਂ ਉਹਦੀ ਜੜ੍ਹਾਂ ਨੂੰ ਠੰਡਾ ਰੱਖਦੀਆਂ, ਜੜ੍ਹਾਂ ਦੇ ਵਿਕਾਸ ਵਾਸਤੇ ਉਹਨੂੰ ਜਿਹੜੀ ਇਹਨਾਂ ਨੂੰ ਲੋੜ ਹੁੰਦੀ ਹੈ ਜ਼ਿਆਦਾ ਸਲਾਬ ਦੀ, ਸੋ ਉਹ ਜ਼ਰੂਰ ਕਰਿਆ ਕਰੋ। ਤੁਹਾਨੂੰ ਮੈਂ ਸਾਰਾ ਇਹਦੇ ਵੀਡੀਓ ਦੇ ਵਿੱਚ ਉਹ ਵੀ ਚੀਜ਼ਾਂ ਕਿਵੇਂ ਕੁੱਟਣੀਆਂ, ਕਿਵੇਂ ਲਾਉਣੀਆਂ, ਉਹ ਵੀ ਦੱਸੂਗਾ। ਪਹਿਲੀ ਗੱਲ ਤਾਂ ਤੁਸੀਂ ਚਾਰ ਪੰਜ ਇੱਟਾਂ ਲੈ ਕੇ ਥੱਲੇ ਉਹਦੀ ਰੋੜੀ ਕੁੱਟ ਕੇ ਇੱਕ ਦੋ ਦੋ ਇੰਚ ਪਾ ਦਿਓ, ਉਹਦੇ ਉੱਤੇ ਰੁੱਖ ਲਾਓ ਤੇ ਇਹ ਘੱਟ ਤੋਂ ਘੱਟ ਦਸ ਫੁੱਟ ਦੇ ਫਾਸਲੇ ਜ਼ਰੂਰ ਲਾਇਓ। ਅੱਜ ਅੱਜ ਦੀ ਵੀਡੀਓ ਲਈ ਇੰਨਾ ਹੀ ਤੇ ਮਿਲਦੇ ਹਾਂ ਆਪਾਂ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹਿਣਾ ਜੀ Dev live radio and Dev Greenland nursery, Jalalabad ਤੋਂ ਫਿਰੋਜ਼ਪੁਰ ਰੋਡ, ਪਿੰਡ ਪੀਰ ਮੁਹੰਮਦ ਨੇੜੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਅਪਡੇਟ ਨਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।